ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਧਿਕਾਰੀਆਂ ਸਮੇਤ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੀ ਸਾਂਝੀ ਕੌਮਾਂਤਰੀ ਸਰਹੱਦ ਪਿੰਡ ਘੋਨੇਵਾਲਾ, ਮਨਸੂਰ, ਕੱਸੋਵਾਲ, ਨੰਗਲੀ ਪੋਸਟ ਦੇ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਹਰ ਸਾਲ ਡੇਰਾ ਬਾਬਾ ਨਾਨਕ ਰਾਵੀ ਦਰਿਆ ਨਾਲ ਲੱਗਦੇ ਪਿੰਡ ਘੋਨੇਵਾਲਾ, ਘਣੀ ਗੋਬੇਟ, ਕੱਸੋਵਾਲ, ਮਨਸੂਰ ਆਦਿ ਪਿੰਡਾਂ ਦੇ ਸੈਂਕੜੇ ਕਿਸਾਨਾਂ ਦੀਆਂ ਫਸਲਾਂ ਹੜ੍ਹਾਂ ਦੀ ਵਜ੍ਹਾ ਨਾਲ ਤਬਾਹ ਹੋ ਜਾਂਦੀਆਂ ਸਨ, ਜਿਸ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਸਪੈਸ਼ਲ ਪੈਕੇਜ ਦਿੱਤਾ ਸੀ ਕਿ ਇਸ ਮਾਰਗ ਉੱਪਰ ਪੁਲ ਬਣਾਇਆ ਜਾਵੇ, ਜਿਸ ਦਾ ਕੰਮ ਨਿਰਮਾਣ ਅਧੀਨ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਮੇਰੇ ਵੱਲੋਂ ਇੱਥੇ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਗਿਆ ਹੈ ਤੇ ਅਧਿਕਾਰੀਆਂ ਸਾਹਿਬਾਨਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਇਸ ਕੰਮ ਨੂੰ ਬਰਸਾਤ ਚਾਲੂ ਹੋਣ ਤੋਂ ਪਹਿਲਾਂ ਜਲਦੀ ਨੇਪਰੇ ਚਾੜ੍ਹਿਆ ਜਾਵੇ, ਤਾਂ ਜੋ ਕਿਸਾਨਾਂ, ਬੀਐਸਐਫ ਅਤੇ ਫੌਜ ਦੇ ਜਵਾਨਾਂ ਨੂੰ ਕੋਈ ਵੀ ਮੁਸ਼ਕਲ ਨਾ ਆਵੇ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਦਾਅਵਾ ਕਰਦਿਆਂ ਕਿਹਾ ਕਿ ਜਲੰਧਰ ਹੋਣ ਵਾਲੀ ਜਿਮਨੀ ਚੋਣ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ, ਉਹ ਇਹ ਸੀਟ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ। ਹਿਮਾਚਲ ਵਿੱਚ ਪੰਜਾਬੀਆਂ ਨਾਲ ਹੋ ਰਹੀ ਕੁੱਟਮਾਰ ਅਤੇ ਗੱਡੀਆਂ ਦੀ ਭੰਨ ਤੋੜ ਤੇ ਮੰਤਰੀ ਧਾਲੀਵਾਲ ਨੇ ਕਿਹਾ ਕਿ ਇਸ ਸਬੰਧ ਵਿੱਚ ਉਹਨਾਂ ਦੀ ਹਿਮਾਚਲ ਦੇ ਮੁੱਖ ਮੰਤਰੀ ਸਾਹਿਬਾਨ ਨਾਲ ਗੱਲ ਹੋਈ ਹੈ ਤੇ ਉਹਨਾਂ ਵੱਲੋਂ ਚੰਬੇ ਦੇ ਐਸਐਸਪੀ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਹਨ ਕਿ ਉਕਤ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Bureau report, all Punjab news.
Congress ਸਰਕਾਰ ਲਗਾਤਾਰ ਇੱਥੇ ਰਹੀ। ਅੱਜ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਤੇ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਤੇ ਅਕਾਲੀ ਪਰਿਵਾਰ ਦਾ ਇਹ ਚਿੰਤਾ ਆ ਕਿ ਅਕਾਲੀ ਪਰਿਵਾਰ ਤਾਂ ਹੀ ਰਹੂਗਾ ਜੇ ਸੁਖਬੀਰ ਸਿੰਘ ਬਾਦਲ ਦੀ ਕਮਾਂਡ ਰਹੂਗੀ। ਪਰ ਪੰਜਾਬ ਦੇ ਵਿੱਚ ਕਿਸਾਨ ਕਿਵੇਂ ਖੁਸ਼ਹਾਲ ਰਹੂਗਾ, ਪੰਜਾਬ ਦੇ ਲੋਕ ਕਿਵੇਂ ਖੁਸ਼ਹਾਲ ਰਹਿਣਗੇ, ਇਹਦੀ ਚਿੰਤਾ ਉਹਨਾਂ ਨੂੰ ਜਦੋਂ ਉਹ ਡਿਪਟੀ ਸੀਐਮ ਬਣੇ ਸਨ ਪੰਜਾਬ ਦੇ, ਉਦੋਂ ਜਾਂ ਪਹਿਲਾਂ ਉਹ ਮੰਤਰੀ ਵੀ ਰਹੇ, ਐਮਐਲਏ ਵੀ ਬਣੇ। ਜੋ ਕੰਮ ਅੱਜ ਧਾਲੀਵਾਲ ਸਾਹਿਬ ਇੱਥੇ ਕਰਵਾ ਰਹੇ ਆ, ਸਪੈਸ਼ਲੀ ਅੱਜ ਅਸੀਂ ਉਹਨਾਂ ਦੇ ਹਲਕੇ 'ਚ ਨੰਗਲੀ ਬੀਓਪੀ ਤੇ ਜਾ ਕੇ ਆਏ ਆ। ਇਹ ਸਾਰਾ ਹਲਕਾ ਗੁਰਦਾਸਪੁਰ ਦਾ ਪੈਂਦਾ ਆ, ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਪੈਂਦਾ ਆ, ਤੇ ਇਹ ਕੰਮ ਉਹਨਾਂ ਦੇ ਕਰਨ ਵਾਲੇ ਸਨ ਜਿਹੜੇ ਧਾਲੀਵਾਲ ਸਾਹਿਬ ਕਰਵਾ ਰਹੇ ਆ। ਇਹਦਾ ਮਤਲਬ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇੱਕ ਜ਼ਿੰਮੇਵਾਰ ਸਰਕਾਰ ਹੈ, ਜਿਹੜੀ ਪੰਜਾਬ ਦੇ ਪੰਜਾਬ ਹਿਤੈਸ਼ੀ ਆ, ਲੋਕਾਂ ਦੇ ਜਿਹੜੇ ਦਰਦ ਨੇ ਇਹੋ ਜਿਹੇ, ਉਹਨਾਂ ਨੂੰ ਸਮਝ ਕੇ ਕੰਮ ਕਰਵਾ ਰਹੀ ਆ। ਮੈਂ ਇਹ ਗੱਲ ਮਾਹਲਾ ਸਾਹਿਬ ਤੁਹਾਨੂੰ ਕਹਿਣੀ ਚਾਹੁੰਦਾ ਕਿ ਇਹ ਕੰਮ ਜੇ ਧਾਲੀਵਾਲ ਸਾਹਿਬ ਕਰਵਾ ਰਹੇ ਆ ਤੇ ਇਹਨੂੰ ਲੋਕਾਂ 'ਚ ਇਹਦੀ ਐਪਰੀਸ਼ੀਏਸ਼ਨ ਵੀ ਬਹੁਤ ਆ।
ਰੰਧਾਵਾ ਸਾਹਿਬ ਨੂੰ ਅਚਾਨਕ ਅਕਾਲੀ ਦਲ ਦੀ ਕਿਉਂ ਯਾਦ ਆ ਰਹੀ ਹੈ? ਕੀ ਕਰਨੇ ਕੀ ਮੰਨਦੇ ਜੀ?
ਇਹ ਸਾਰਿਆਂ ਵਾਸਤੇ ਇੱਕ ਹੈਰਾਨੀ ਦਾ ਮੁੱਦਾ ਆ ਕਿ ਤੁਸੀਂ ਟਕਸਾਲੀ ਕਾਂਗਰਸੀ ਜੇ, ਤੁਹਾਨੂੰ ਕੀ ਚਿੰਤਾ ਆ? ਜੇ ਅਕਾਲੀ ਦਲ ਨੇ ਕੰਮ ਚੰਗੇ ਕੀਤੇ ਹੁੰਦੇ ਤੇ ਪੰਜਾਬ ਦੇ ਲੋਕ ਉਹਨਾਂ ਨੂੰ ਕਿਉਂ ਨਕਾਰਦੇ?
ਉਹ ਕਿਉਂ ਘਟਦੇ ਘਟਦੇ ਅੱਜ ਇੱਕੋ ਇੱਕੋ ਉਹਨਾਂ ਕੋਲ ਸੀਟ ਹੈਗੀ ਬਠਿੰਡੇ ਦੀ ਤੇ ਤਿੰਨ ਉਹਨਾਂ ਦੇ ਵਿਧਾਨ ਸਭਾ 'ਚ ਐਮਐਲਏ ਬਣੇ ਸਨ। ਸੋ ਉਹ ਕਿਉਂ 117 ਦੇ ਵਿੱਚੋਂ ਸਿਰਫ ਤਿੰਨਾਂ ਤੇ ਆ ਗਏ? ਅੱਜ ਕਿਉਂ ਇੱਕੋ ਹੀ ਉਹਨਾਂ ਦਾ ਐਮਪੀ ਰਹਿ ਗਿਆ? ਔਰ ਐਮਪੀ ਉਹਨਾਂ ਦੇ ਜਿੱਤਣ ਦਾ ਵੀ ਕਾਰਨ ਜਿਹੜਾ ਆ, ਉਹ ਸਾਨੂੰ ਸਮਝ ਨਹੀਂ ਆਉਂਦੀ ਕਿ ਅੱਜ ਵੀ ਸਾਰੇ ਉਹਨਾਂ ਦੇ ਬਾਗੀ ਹਾਰ ਗਏ ਤੇ ਹਰਸਿਮਰਤ ਬਾਦਲ ਜਿੱਤ ਗਈ, ਇਹਦਾ ਕੀ ਕਾਰਨ ਆ? ਸੋ ਇਹ ਪੰਜਾਬ ਦੇ ਲੋਕ ਸਮਝਦੇ ਨੇ, ਜਿਹੜੇ ਬੁੱਧੀਜੀਵੀ ਨੇ ਉਹ ਸਮਝਦੇ ਨੇ। ਔਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹ ਕਿਉਂ ਚਿੰਤਾ, ਜਾਂ ਤੇ ਕੋਈ ਇਹਨਾਂ ਨੂੰ ਆਪਣਾ ਭਵਿੱਖ ਚ ਸੁਰੱਖਿਅਤ ਦਿਸਦਾ ਆ?
ਦਰਿਆ ਦੇ ਕੰਢੇ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਇਹ ਹੱਦ ਹੈ। ਇੱਥੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਇਹ ਇੱਕ 10 ਕਿਲੋਮੀਟਰ ਦਾ ਟੋਟਾ ਸੀਗਾ, ਘੋਨੇਵਾਲ ਤੋਂ ਲੈ ਕੇ ਕਸੋਵਾਲ ਤੱਕ, ਚੌਕੀ ਬੀਐਸਐਫ ਦੀ ਚੌਂਕੀ ਉੱਥੋਂ ਤੱਕ। ਇਹ ਜਦੋਂ ਹੜ੍ਹ ਆਉਂਦਾ ਸੀ, ਹਰ ਸਾਲ ਇੱਥੇ ਬਹੁਤ ਨੁਕਸਾਨ ਹੋ ਜਾਂਦਾ ਸੀਗਾ। ਇੱਥੇ ਪੁਲ ਬੜਾ ਨਿੱਕਾ ਸੀਗਾ। ਇੱਕ ਅਸੀਂ ਇਹ ਪੁਲ ਬਣਾ ਰਹੇ, ਮੈਂ ਪੁਲ ਵੇਖਣ ਆਇਆ ਸੀ ਕਿਉਂਕਿ ਅੱਗੇ ਫੇਰ ਮੀਂਹ ਦਾ ਟਾਈਮ ਜਿਹੜਾ ਆ ਗਿਆ। ਅਸੀਂ ਐਕਚੁਅਲੀ ਹੁਣ ਤੱਕ ਇਹਨੂੰ ਕੰਪਲੀਟ ਕਰ ਦੇਣਾ ਸੀ, ਪਰ ਇੱਕ ਦੋ ਕਿਸਾਨਾਂ ਦੇ ਕੇਸ ਜਿਹੜੇ ਉਹ ਕੋਰਟ ਚੱਲ ਗਏ, ਉਹਦੇ ਕਰਕੇ ਥੋੜਾ ਲੇਟ ਹੋ ਗਿਆ। ਸੋ ਮੈਂ ਉਹ ਦੇਖਣ ਆਇਆ, ਮੈਂ ਤੋੜ ਚੱਲਿਆ, ਕਸੋਵਾਲ ਚੱਲਿਆ। ਸੜਕ ਜਿਹੜੀ ਦੋਵੇਂ ਪਾਸੇ ਦੇ ਪੁਲ ਜਿਹੜਾ, ਇਹਦਾ ਕਿੰਨਾ ਕੁ ਕੰਮ ਹੋ ਗਿਆ, ਕਿਉਂਕਿ ਮੈਂ ਅਧਿਕਾਰੀਆਂ ਨੂੰ ਨਾਲ ਲਿਆਂਦਾ ਕਿ ਜਿਹੜੀ ਸੜਕ ਹੈ, ਚਲੋ ਪੁਲ ਤੇ ਜੇ ਟਾਈਮ ਲੱਗੂ, ਹੁਣ ਮਹੀਨਾ 2 ਮਹੀਨੇ ਲੱਗਣਗੇ ਜੇ, ਪਰ ਜਿਹੜੀ ਸੜਕ ਆ ਉਹ ਆਪਾਂ ਚਾਹੁੰਦੇ ਹਾਂ ਕਿ ਮੀਂਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਏ, ਨਹੀਂ ਤੇ ਜਿਹੜਾ ਉੱਤੇ ਬੱਜਰ ਵਗੈਰਾ ਪਿਆ ਉਹ ਖਰਾਬ ਹੋ ਜਾਊਗਾ। ਸੋ ਜਦੋਂ ਇਹ ਬਣ ਗਿਆ ਤੇ ਜਿੱਥੇ ਬੀਐਸਐਫ ਨੂੰ, ਫੌਜ ਨੂੰ ਇਹਦਾ ਬੜਾ ਫਾਇਦਾ ਹੋਊਗਾ, ਉੱਥੇ ਰਾਵੀ ਦਰਿਆ ਤੋਂ ਪਾਰ ਜਿਹੜੇ ਸਾਡੇ ਕਿਸਾਨ ਨੇ, ਸਾਡੇ ਜਿਹੜੇ ਪਿੰਡ ਹੈ, ਕੁਝ ਪਿੰਡ ਸਾਡੇ ਗੁਰਦਾਸਪੁਰ ਦੇ ਆ, ਇੱਧਰ ਸਾਡੀ ਪੈਲੀ ਆ ਮਤਲਬ ਅੰਮ੍ਰਿਤਸਰ ਦੀ। ਸੋ ਉਹਨਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨਾਂ ਨੂੰ ਜਿਹੜਾ ਇਹਦਾ ਫਾਇਦਾ ਹੋਊਗਾ, ਇਸ ਕਰਕੇ ਅਸੀਂ ਨਹੀਂ, ਅਸੀਂ ਪ੍ਰਬੰਧ ਕਰ ਰਹੇ ਚਾਰ ਚੁਫੇਰੇ ਹਰ ਥਾਂ ਤੇ ਕਰ ਰਹੇ।
ਬੀਐਸਐਫ ਦੀਆਂ ਚੌਕੀਆਂ ਹਰ ਵਾਰੀ ਪਾਣੀ ਰੁੜ
ਬੀਐਸਐਫ ਦੀਆਂ ਚੌਂਕੀਆਂ ਦੇ ਲਾਗੇ, ਮੋਸਟਲੀ ਜ਼ਿਆਦਾ ਚੌਂਕੀਆਂ ਦੇ ਲਾਗੇ ਅਸੀਂ ਜਿਹੜਾ ਉਹ ਪੱਥਰ ਵਗੈਰਾ ਲਵਾ ਰਹੇ ਹਾਂ ਕਿ ਚੌਂਕੀਆਂ ਬਚ ਜਾਣ, ਨੁਕਸਾਨ ਨਾ ਹੋਵੇ। ਸੋ ਸਾਡੀ ਕੋਸ਼ਿਸ਼ ਹੈ ਕਿ ਚਾਹੇ ਬੀਐਸਐਫ ਦੀਆਂ ਚੌਂਕੀਆਂ, ਚਾਹੇ ਫੌਜ ਦੀਆਂ, ਚਾਹੇ ਸਿਵਲ ਦੀਆਂ, ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਅੱਜ ਇਹ ਵੇਖਣ ਆਇਆ ਤੋੜ, ਕਿਉਂਕਿ ਇਹ ਕੰਮ ਜਿਹੜਾ ਮੈਨੂੰ ਮਤਲਬ ਲੱਗਦਾ ਹੈ ਕਿ ਕਿਉਂਕਿ ਅੱਗੇ ਮਹੀਨਾ ਰਹਿ ਗਿਆ ਸਾਰਾ, ਮੌਨਸੂਨ ਆ ਜੂਗੀ, ਫਿਰ ਸਾਨੂੰ ਪ੍ਰੋਬਲਮ ਆਊਗੀ। ਅੱਜ ਕੱਲ੍ਹ ਪਹਿਲਾਂ ਹੀ ਡੈਮਾਂ 'ਚ ਪਾਣੀ ਬਹੁਤ ਆ ਗਿਆ, ਗਰਮੀ ਕਰਕੇ ਉੱਤੇ ਬਰਫ਼ ਬਹੁਤ ਪਿਘਲੀ ਹੈ। ਸੋ ਉਹਦੇ ਪ੍ਰਬੰਧ ਦੇਖਣ ਵਾਸਤੇ ਮੈਂ
ਬਾਈ ਇਲੈਕਸ਼ਨ ਆ ਰਹੀ ਹੈ, ਸਾਰੀ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਆਮ ਆਦਮੀ ਪਾਰਟੀ ਦਾ ਕੀ ਸਟੈਂਡ?
ਜਦ ਸਟੈਂਡ ਕਾਹਦਾ, ਲੜ ਰਹੇ ਹਾਂ। ਸਵੇਰ ਤੋਂ ਉੱਥੇ ਡੇਰਾ ਆਪਣਾ ਤੇ ਲੜਾਂਗੇ। ਆਪਣਾ ਕੈਂਡੀਡੇਟ ਰਮਿੰਦਰ ਭਗਤ ਜੀ ਬਹੁਤ ਵਧੀਆ ਨੇ, ਇਲੈਕਸ਼ਨ ਪਾਰਟੀ ਜਿੱਤੂਗੀ, ਕੋਈ ਚੱਕਰ ਨਹੀਂ।
ਜਿਹੜੇ ਵੀ ਨੌਜਵਾਨ ਪੰਜਾਬ ਜਾਂ ਪੰਜਾਬ ਦੇ ਬਾਹਰੀ ਰਾਜਾਂ ਤੋਂ ਰੂਸ ਜਾ ਰਹੇ ਨੇ, ਉਹਨਾਂ ਨੂੰ ਜਬਰਨ ਜਿਹੜਾ ਆ ਉਹ ਫੌਜ 'ਚ ਭਰਤੀ ਕੀਤਾ ਜਾ ਰਿਹਾ, ਨਹੀਂ ਤਾਂ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਨਹੀਂ, ਕੁਛ ਤਾਂ ਮਤਲਬ ਇਦਾਂ ਦੀ ਘਟਨਾ ਹੋਈ ਆ, ਪਰ ਹੁਣੇ ਇੱਕ ਅੰਮ੍ਰਿਤਸਰ ਦਾ ਨੌਜਵਾਨ ਦੀ ਘਟਨਾ ਤੇ ਮੈਂ ਗਿਆ ਸੀਗਾ, ਉੱਥੋਂ ਵੀ ਸਾਰਾ ਪਤਾ ਕੀਤਾ। ਕੁਛ ਆਪਣੇ ਮੁੰਡੇ ਜਿਹੜੇ ਨਾ ਉਹ ਕਾਹਲਾਪਨ ਕਰ ਜਾਂਦੇ, ਆਪ ਇੱਥੋਂ ਜਾ ਕੇ ਸਿੱਧਾ ਭਰਤੀ ਹੋ ਜਾਂਦੇ। ਹੁਣ ਜੋ ਸਾਡੇ ਕੋਲ ਰਿਪੋਰਟਾਂ ਆਈਆਂ ਕਿ ਮੁੰਡੇ ਆਪ, ਮੇਰੀ ਬੇਨਤੀ ਹੈ ਕਿ ਤੁਸੀਂ ਜਾਓ ਯਾਰ, ਕੋਈ ਗੱਲ ਨਹੀਂ, ਪਰ ਤੁਹਾਨੂੰ ਪਤਾ ਕਿ ਤੁਸੀਂ ਜੇ ਇਸ ਵੇਲੇ ਉੱਥੇ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋਗੇ ਤੇ ਯੂਕਰੇਨ ਵਾਲੀ ਜੰਗ ਦੇ ਵਿੱਚ ਉਹ ਧੱਕ ਦਿੰਦੇ ਅਗਲੇ ਪਾਸੇ ਲਾ, 4-5 ਮਹੀਨੇ ਪਿੱਛੇ ਲਾਤੇ ਆ, ਫਿਰ ਉਹ ਅੱਗੇ ਲੈ ਜਾਂਦੇ।
ਸੋ ਜਿਹੜੇ ਏਜੰਟ ਇਹ ਕੰਮ ਕਰ ਰਹੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ, ਪਰ ਮੁੰਡਿਆਂ ਨੂੰ ਆਪਣੇ ਆਪ ਜਾ ਕੇ ਮੇਰਾ ਖਿਆਲ ਹੈ ਫੌਜ ਦੀ ਮਤਲਬ ਉਹ ਜਿਹੜੀ ਭਰਤੀ ਆ ਰਸ਼ੀਆ ਦੀ, ਉਹਦੇ ਚ ਨਹੀਂ ਹੋਣਾ।
ਨੌਜਵਾਨਾਂ ਨੂੰ ਭਰਮਾਇਆ ਜਾ ਰਿਹਾ ਕਿ ਤੁਹਾਨੂੰ ਪੱਕੇ ਕਰ ਦਿੱਤਾ ਜਾਏਗਾ ਉੱਥੇ, ਜੇਕਰ ਤੁਸੀਂ ਜਾਂਦੇ ਹੋ ਬਾਅਦ ਚੋਂ ਤੁਹਾਨੂੰ ਪੀਆਰ ਵੀ ਉੱਧਰੋਂ ਦੀ ਮਿਲ ਜਾਏਗੀ।
ਸਰ, ਹਿਮਾਚਲ ਦੇ ਵਿੱਚ
ਕੇਸ ਵੇਖਣ ਨੂੰ ਮਿਲਦੇ ਆ। ਵੇਖੋ, ਆਪਣਾ 24 ਸਾਲ ਦਾ ਨੌਜਵਾਨ ਜਿਹੜਾ ਸੀਗਾ, 67 ਸਾਲ ਦੀ ਉਮਰ ਦਾ ਬਾਬਾ ਬਣ ਕੇ ਜਿਹੜਾ ਕੈਨੇਡਾ ਜਾਣ ਦੀ ਤਿਆਰੀ ਸੀ, ਉਹ ਵੀ ਫੜਿਆ ਗਿਆ। ਸੋ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਆ।
ਇਹ ਤਾਂ ਸਰ ਦੇਖੋ, ਆਪਣੇ ਬੰਦੇ ਜਿਹੜੇ ਆ, ਪਤਾ ਨਹੀਂ ਕੀ ਹੈ, ਮੈਂ ਵੀ ਇੱਥੇ ਰਿਹਾ, ਮੈਂ ਤੇ ਵਾਪਸ ਆ ਗਿਆ। ਆਪਣੇ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਸ਼ਾਇਦ ਉੱਥੋਂ ਦੀ ਕਿਰਤ ਕਮਾਈ ਬੜੀ ਸੌਖੀ ਹੈ ਤੇ ਭੱਜ ਕੇ ਉੱਥੇ ਚੱਲ ਜਾਂਗੇ ਤੇ ਪਤਾ ਨਹੀਂ ਕੀ ਹੈ। ਐਕਚੁਅਲੀ ਇੱਥੇ ਵੀ ਜੇ ਮਤਲਬ ਕੰਮ ਕਰੀਏ ਆਪਾਂ ਤੇ ਇੱਥੇ ਵੀ ਵਧੀਆ ਹੋ ਜਾਂਦਾ। ਸੋ ਮੇਰੀ ਬੇਨਤੀ ਇਹ ਹੈ ਕਿ ਜਾਓ ਗੱਲ, ਪਰ ਗੈਰ ਕਾਨੂੰਨੀ ਨਾ ਜਾਓ, ਗੈਰ ਕਾਨੂੰਨੀ ਨਹੀਂ ਜਾਣਾ, ਉਹ ਬਹੁਤ ਮਹਿੰਗੇ ਪੈਂਦੇ ਆਪਾਂ ਨੂੰ। ਗੈਰ ਕਾਨੂੰਨੀ ਢੰਗਾਂ ਨਾਲ ਕਿਸੇ ਨੂੰ ਪਾਰ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਮਤਲਬ ਜਿਹੜਾ ਸੱਤ ਸਮੁੰਦਰਾਂ ਤੋਂ ਪਾਰ ਨਹੀਂ ਜਾਣਾ ਚਾਹੀਦਾ। ਉੱਦਾਂ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕਮਾਈ ਕਰਨੀ ਚਾਹੁੰਦੇ ਹੋ, ਠੀਕ ਹੈ, ਜਿੱਥੇ ਮਰਜ਼ੀ ਜਾਓ, ਸਾਰੇ ਸੰਸਾਰ ਦੇ ਦਰਵਾਜ਼ੇ ਖੁੱਲੇ ਆ, ਪਰ ਆਪਾਂ ਨੂੰ ਗੈਰ ਕਾਨੂੰਨੀ ਢੰਗਾਂ ਨਾਲ ਨਹੀਂ ਜਾਣਾ ਚਾਹੀਦਾ। ਇਹ ਮੈਂ ਮਤਲਬ ਸਭ ਨੂੰ ਬੇਨਤੀ।
ਸਰ, ਹਿਮਾਚਲ ਦੇ ਵਿੱਚ ਸਰ ਕੁੱਟਮਾਰ ਹੋ ਰਹੀ ਹੈ ਜੀ ਪੰਜਾਬੀਆਂ ਦੇ ਨਾਲ, ਗੱਡੀਆਂ ਦੀ ਭੰਨ ਤੋੜ ਹੋ ਰਹੀ ਹੈ, ਉਹਦੇ ਸੰਬੰਧ ਸਰ।
ਸਰ, ਤੁਹਾਨੂੰ ਪਤਾ ਆਪਾਂ ਪਰਚਾ ਵੀ ਦਰਜ ਕੀਤਾ ਔਰ ਸੀਐਮ ਸਾਹਿਬ ਦੇ ਨਾਲ ਇੱਕ ਦੋ ਦਿਨ ਚ ਮੇਰੀ ਮੀਟਿੰਗ ਹੋਣ ਵਾਲੀ ਹੈ ਹਿਮਾਚਲ ਦੇ। ਉਹਨਾਂ ਨੇ ਆਪਣੇ ਆਪ ਹੀ, ਸੀਐਮ ਸਾਹਿਬ ਨੇ ਕਿੰਨਾ ਸਖਤ ਸਟੈਂਡ ਲਿਆ। ਜਿਹੜੀ ਡਲਹੌਜੀ ਦੇ ਵਿੱਚ ਘਟਨਾ ਹੋਈ ਹੈ ਕਵਲਜੀਤ ਸਿੰਘ ਉਹਨਾਂ ਦਾ, ਉਹਦੇ ਤੇ ਉਹਨਾਂ ਨੇ ਬੜੀ ਸਖਤ ਮਤਲਬ ਜਿਹੜਾ ਉੱਥੋਂ ਦੇ ਐਸਪੀ ਨੂੰ, ਚੰਬੇ ਦੇ ਐਸਪੀ ਨੂੰ ਜਿਹੜਾ ਉਹ ਬੜੇ ਸਖਤ ਹਦਾਇਤਾਂ ਕੀਤੀਆਂ, ਉਹਦੀ ਜਾਂਚ ਹੋ ਰਹੀ ਹੈ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਉਹਨਾਂ ਦੇ ਖਿਲਾਫ ਪਰਚਾ ਕਰਾਂਗੇ ਜਿਹੜੇ ਬੰਦਿਆਂ ਨੇ ਇਦਾਂ।
ਸਰ, ਨਸ਼ੇ ਦੀ ਓਵਰਡੋਜ਼ ਨਾਲ 17 ਦਿਨ 17 ਮੌਤਾਂ ਹੋ ਗਈਆਂ ਸਰ, ਕੰਟਰੋਲ ਕਿਉਂ ਨਹੀਂ ਹੋ ਰਿਹਾ ਜੀ?
ਨਹੀਂ ਨਹੀਂ, ਹੋ ਜਾਊਗਾ ਜੀ, ਸਭ ਕੁਝ ਕੰਟਰੋਲ ਹੋ ਜਾਊਗਾ, ਤੁਸੀਂ ਘਬਰਾਓ।